ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਆਪਣਾ ਪਾਰਸਲ ਆ ਗਿਆ ਏ। ਇਹ ਮੰਮੀ ਵਾਸਤੇ ਆਪਾਂ ਮੰਗਾਇਆ ਸੀਗਾ ਗਿਫਟ ਤੇ ਸਾਡਾ ਗਿਫਟ ਆ ਗਿਆ ਏ ਤੇ ਆਪਾਂ ਵੇਖਦੇ ਹਾਂ ਖੋਲ ਕੇ ਕੀ ਇਹਦੇ ਵਿੱਚ, ਤੇ ਦੇਖਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਨਾਲੇ ਤੇ ਸਾਡਾ ਪਾਰਸਲ 'ਚ ਕੀ ਆਇਆ ਹੈ ਅੱਜ। ਮਾੜੀ ਚੀਜ਼ ਭੇਜੀ ਕਿ ਚੰਗੀ ਭੇਜੀ ਹੈ? ਹੈਂ? ਲੋ ਜੀ, ਪਾਰਸਲ ਖੋਲ੍ਹਣ ਲੱਗੇ ਹਾਂ ਆਪਾਂ। ਸ਼ੂਜ਼ ਮੰਗਾਏ ਸੀਗੇ ਤੇ ਲਓ ਜੀ, ਕਰੋ ਚੈੱਕ। ਦੱਸੋ ਕਿੰਨੇ ਦਾ ਪ੍ਰਾਈਜ਼ ਹੋਏਗਾ, ਗੈਸ ਕਰਿਓ ਤੇ ਕੀ ਇਹਦਾ ਰੇਟ ਹੈ, ਮਾੜੇ ਜਾਂ ਚੰਗੇ ਆ, ਤੁਹਾਨੂੰ ਪਤਾ ਹੋਊਗਾ। ਦੇਖਿਓ ਨਾ ਮੰਮੀ, ਦੇਖ ਵਧੀਆ ਕਿ ਕਿੱਦਾਂ
ਆਹ ਕਰ।
ਹੂੰ ਪਾ ਕੇ ਦੇਖ। ਲੱਗ ਤੇ ਗਰਮ ਹੀ ਰਹੇ ਆ, ਵਧੀਆ ਰਹੇ ਆ। ਕਿੰਨੇ ਨੰਬਰ ਭੇਜੇ?
ਅੱਠ ਨੰਬਰ ਹੀ ਹੋਣੇ ਨਾ।
ਨੰਬਰ ਲਿਖਿਆ ਨਹੀਂ।
ਤੇ ਉਹ ਨਹੀਂ ਨਾ ਭਾਵੇਂ।
ਲਓ ਜੀ, ਥੱਲੇ ਥੱਲੇ ਰੱਖ ਲਓ।
ਇਹ ਤੇ
ਆ ਗਈ ਕਿ ਟੈਟ ਹੂੰ ਲੈ।
ਨਹੀਂ। ਲੈ, ਉਦਾਂ ਤਾਂ ਛੋਟੇ ਲੱਗਣ ਡੇ ਸੀ।
ਲਓ ਜੀ,
ਪਰ ਠੀਕ ਹੈ।
ਬਹੁਤ ਕਿੰਨੇ ਵਧੀਆ ਲੱਗੇ ਨੇ, ਬਹੁਤ ਵਧੀਆ ਏ। ਤੇ ਦੱਸਿਓ ਕੀ ਹੈ ਪ੍ਰਾਈਜ਼ ਇਹਦਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ ਤੇ ਤੁਸੀਂ ਵੀ ਗਿਫਟ ਦਿਆ ਕਰੋ ਮਾਵਾਂ ਨੂੰ ਲੈ ਕੇ ਤੇ ਚਲੋ ਕਮੈਂਟ ਵੀ ਕਰਿਓ। ਤੇ ਸਤਿ ਸ੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।